ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਨਿਵਾਸ ਸਥਾਨ ਪਿੰਡ ਖੁੱਡੀਆਂ ਵਿਖੇ ਪਿਛਲੇ ਦਿਨੀ ਹੋਈ ਭਾਰੀ ਬਰਸਾਤ ਕਾਰਨ ਫਸਲਾਂ ਤੇ ਮਕਾਨਾਂ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ ਲਗਵਾਉਣ ਤੋਂ ਬਾਅਦ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਨੇ। ਇਸ ਨਾਲ ਕਈ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਮੰਤਰੀ ਖੁੱਡੀਆਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ ਅਤੇ ਕਿਸੇ ਵੀ ਪ੍ਰਕਿਰਤਿਕ ਆਫਤ ਕਾਰਨ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਤੇਜ਼ੀ ਨਾਲ ਕਦਮ ਚੁੱਕੇ ਜਾ ਰਹੇ ਨੇ।
ਛੇ ਦਸ ਤੇ ਉੱਨੀ ਤੇ ਇੱਕੀ। ਇਹ ਜਿਹੜੇ ਪਿਛਲੇ ਦਿਨੀ ਜ਼ਿਆਦਾ ਬਾਰਿਸ਼ਾਂ ਨਾਲ ਕਈ ਮਕਾਨਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਸੀ, ਉਹਦੇ 'ਚ ਸੋਲਾਂ ਫਤਿਹਪੁਰ ਮਣੀਆਂ ਦੇ ਤੇ ਪੰਜਾਬੇ ਦੇ ਤਿੰਨ, ਚੰਨੂ ਦੇ ਛੇ ਤੇ ਚਾਰ ਫੁੱਲੂ ਖੇੜੇ ਤੋਂ, ਇੱਕ ਵਣ ਵਾਲਾ ਕੱਖਾਂ ਵਾਲੀ, ਇਹਨਾਂ ਲੋਕਾਂ ਦਾ ਜਿਹੜਾ ਇਹ ਮੁਆਵਜ਼ਾ ਆਇਆ ਉਹ ਅੱਜ ਦੇਣ ਦਾ ਸਮਾਂ ਮਿਲਿਆ। ਸੋ ਕਾਫੀ ਨੁਕਸਾਨ ਹੋ ਗਿਆ ਸੀ, ਇਹਨਾਂ ਨਾਲ ਕਾਫੀ ਘਰਾਂ ਨੂੰ ਰਾਹਤ ਮਿਲੂਗੀ। ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਜਿਹੜਾ ਸੀ ਕਿ ਅਸੀਂ ਨਾਲ ਦੀ ਨਾਲ ਇਹਨਾਂ ਲੋਕਾਂ ਲਈ ਜਿਨ੍ਹਾਂ ਦਾ ਨੁਕਸਾਨ ਹੋਇਆ ਜਲਦੀ ਤੋਂ ਜਲਦੀ ਕਰਕੇ ਦੇਈਏ, ਤੇ ਉਹ ਕੀਤਾ ਗਿਆ।
ਕੋਈ ਫਸਲਾਂ ਦੇ ਨੁਕਸਾਨ ਵਾਲੇ?
ਇਸੇ ਤਰ੍ਹਾਂ ਫਸਲਾਂ ਦਾ ਵੀ ਜਿਵੇਂ ਮਾਹੂਆਣਾ ਤੇ ਤੱਪਾ ਖੇੜਾ, ਉੱਥੋਂ ਦੇ ਉਹ ਤਕਰੀਬਨ ਦਸ ਕੁ ਮਾਹੂਆਣੇ ਦੇ ਬੈਨੀਫਿਸ਼ਰੀ ਸੀ ਤੇ ਉਨਤਾਲੀ ਤੱਪਾ ਖੇੜਾ ਦੇ, ਉਹਨਾਂ ਨੂੰ ਵੀ ਇਹ ਮੁਆਵਜ਼ਾ ਦਿੱਤਾ ਗਿਆ।
ਪਿਛਲੇ ਦਿਨ ਜਿਹੜੀ ਗੜੇਮਾਰੀ ਹੋਈ ਗੁਰਦੁਆਰੇ ਵਗੈਰਾ ਹੋਈ, ਕਦੋਂ ਤੱਕ ਮਤਲਬ?
ਉਹ ਉਹਦਾ ਜਿਹੜਾ ਹੈ ਥੋੜ੍ਹਾ ਸਮਾਂ ਲੱਗ ਕੇ ਉਹਨਾਂ ਨੂੰ ਜਿਵੇਂ ਜਿਵੇਂ ਹੋਊਗਾ ਆ ਜਾਏਗਾ।
ਇਹ ਮੰਤਰੀ ਸਾਹਿਬ, ਜਿਹੜਾ ਹੁਣ ਕੇਂਦਰ ਸਰਕਾਰ ਵੱਲੋਂ ਜੇ ਹਾਈਬ੍ਰਿਡ ਝੋਨੇ ਤੇ ਹੁਣ ਜਿਹੜੀ ਪੰਜ ਪਰਸੈਂਟ ਛੂਟ ਦਿੱਤੀ ਹੈ, ਹੁਣ ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਕਿਸਾਨ ਦਾ ਵੀ ਜਿਹੜਾ ਕਿਸਾਨਾਂ ਕੋਲ ਤਾਂ ਕਾਟ ਕੱਟ ਕੇ ਲੈ ਲਿਆ, ਤਾਂ ਕਿ ਵਪਾਰੀਆਂ ਨੂੰ ਫਾਇਦਾ ਹੋਊਗਾ ਜੀ ਵੀ ਹੁਣ ਜਿਹੜੀ ਛੂਟ ਦਿੱਤੀ ਹੈ ਉਹਦੇ ਤੇ।
ਅਸਲ ਵਿੱਚ ਤਾਂ ਸੈਂਟਰ ਦੀ ਸਰਕਾਰ ਤਾਂ ਜ਼ਿਆਦਾ ਕਰਦੀ ਉਸ ਵਰਗ ਦਾ ਹੀ ਹੈ, ਕਿਸਾਨਾਂ ਨਾਲ ਹਮੇਸ਼ਾ ਵਿਤਕਰਾ ਕਰਦੀ ਰਹੀ ਹੈ। ਇਹ ਪਹਿਲਾਂ ਛੋਟ ਦੇ ਦੇਣੀ ਚਾਹੀਦੀ ਸੀ, ਉਹਨਾਂ ਨਾਲ ਇਹ ਨੁਕਸਾਨ ਹੋ ਜਾਂਦਾ, ਉਹਦੇ ਬਾਅਦ ਬਾਅਦ ਵਿੱਚ ਪਤਾ ਕਿਸੇ ਨੂੰ ਮਿਲ ਜੂਗਾ, ਕਿਸੇ ਨੂੰ ਨਹੀਂ, ਬੜਾ ਔਖਾ ਹੋ ਜਾਂਦਾ।
ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਨਿਵਾਸ ਸਥਾਨ ਪਿੰਡ ਖੁੱਡੀਆਂ ਵਿਖੇ ਪਿਛਲੇ ਦਿਨੀ ਹੋਈ ਭਾਰੀ ਬਰਸਾਤ ਕਾਰਨ ਫਸਲਾਂ ਤੇ ਮਕਾਨਾਂ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ ਲਗਵਾਉਣ ਤੋਂ ਬਾਅਦ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ ਨੇ। ਇਸ ਨਾਲ ਕਈ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਮੰਤਰੀ ਖੁੱਡੀਆਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ ਅਤੇ ਕਿਸੇ ਵੀ ਪ੍ਰਕਿਰਤਿਕ ਆਫਤ ਕਾਰਨ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਤੇਜ਼ੀ ਨਾਲ ਕਦਮ ਚੁੱਕੇ ਜਾ ਰਹੇ ਨੇ।
ਛੇ ਦਸ ਤੇ ਉੱਨੀ ਤੇ ਇੱਕੀ।
ਇਹ ਜਿਹੜੇ ਪਿਛਲੇ ਦਿਨੀ ਜ਼ਿਆਦਾ ਬਾਰਿਸ਼ਾਂ ਨਾਲ ਕਈ ਮਕਾਨਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਸੀ, ਉਹਦੇ 'ਚ ਸੋਲਾਂ ਫਤਿਹਪੁਰ ਮਣੀਆਂ ਦੇ ਅਤੇ ਪੰਜਾਬੇ ਦੇ ਤਿੰਨ, ਚੰਨੂ ਦੇ ਛੇ ਅਤੇ ਚਾਰ ਫੁੱਲੂ ਖੇੜੇ ਤੋਂ, ਇੱਕ ਵਣ ਵਾਲਾ, ਕੱਖਾਂ ਵਾਲੀ, ਇਹਨਾਂ ਲੋਕਾਂ ਦਾ ਜਿਹੜਾ ਇਹ ਮੁਆਵਜ਼ਾ ਆਇਆ ਉਹ ਅੱਜ ਦੇਣ ਦਾ ਸਮਾਂ ਮਿਲਿਆ। ਸੋ ਕਾਫੀ ਨੁਕਸਾਨ ਹੋ ਗਿਆ ਸੀ, ਇਹਨਾਂ ਨਾਲ ਕਾਫੀ ਘਰਾਂ ਨੂੰ ਰਾਹਤ ਮਿਲੂਗੀ। ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਜਿਹੜਾ ਸੀ ਕਿ ਅਸੀਂ ਨਾਲ ਦੀ ਨਾਲ ਇਹਨਾਂ ਲੋਕਾਂ ਲਈ ਜਿਨ੍ਹਾਂ ਦਾ ਨੁਕਸਾਨ ਹੋਇਆ ਜਲਦੀ ਤੋਂ ਜਲਦੀ ਕਰਕੇ ਦੇਈਏ, ਅਤੇ ਉਹ ਕੀਤਾ ਗਿਆ।
ਕੋਈ ਫਸਲਾਂ ਦੇ ਨੁਕਸਾਨ ਵਾਲੇ
ਇਸੇ ਤਰ੍ਹਾਂ ਫਸਲਾਂ ਦਾ ਵੀ ਜਿਵੇਂ ਮਾਹੂਆਣਾ ਅਤੇ ਤੱਪਾ ਖੇੜਾ, ਉੱਥੋਂ ਦੇ ਉਹ ਤਕਰੀਬਨ ਦਸ ਕੁ ਮਾਹੂਆਣੇ ਦੇ ਬੈਨੀਫਿਸ਼ਰੀ ਸੀ ਅਤੇ ਉਨਤਾਲੀ ਤੱਪਾ ਖੇੜਾ ਦੇ, ਉਹਨਾਂ ਨੂੰ ਵੀ ਇਹ ਮੁਆਵਜ਼ਾ ਦਿੱਤਾ ਗਿਆ।
ਪਿਛਲੇ ਦਿਨ ਜਿਹੜੀ ਗੜੇਮਾਰੀ ਹੋਈ, ਗਰਦੌਰੀ ਵਗੈਰਾ ਹੋਈ, ਕਦੋਂ ਤੱਕ ਮਤਲਬ?
ਉਹ ਉਹਦਾ ਜਿਹੜਾ ਹੈ ਥੋੜ੍ਹਾ ਸਮਾਂ ਲੱਗ ਕੇ ਉਹਨਾਂ ਨੂੰ ਜਿਵੇਂ ਜਿਵੇਂ ਹੋਊਗਾ ਆ ਜਾਏਗਾ।
ਇਹ ਮੰਤਰੀ ਸਾਹਿਬ, ਜਿਹੜਾ ਹੁਣ ਕੇਂਦਰ ਸਰਕਾਰ ਵੱਲੋਂ ਜੇ ਹਾਈਬ੍ਰਿਡ ਝੋਨੇ ਤੇ ਹੁਣ ਜਿਹੜੀ ਪੰਜ ਪਰਸੈਂਟ ਛੂਟ ਦਿੱਤੀ ਹੈ, ਹੁਣ ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਣਾ। ਕਿਸਾਨ ਦਾ ਵੀ ਜਿਹੜਾ ਕਿਸਾਨਾਂ ਕੋਲ ਦਾ ਕਾਟ ਕੱਟ ਕੇ ਲੈ ਲਿਆ, ਤਾਂ ਕਿ ਵਪਾਰੀਆਂ ਨੂੰ ਫਾਇਦਾ ਹੋਊਗਾ ਜੀ ਜੇ ਹੁਣ ਜਿਹੜੀ ਛੂਟ ਦਿੱਤੀ ਹੈ ਉਹਦੇ ਤੇ।
ਅਸਲ ਵਿੱਚ ਤਾਂ ਸੈਂਟਰ ਦੀ ਸਰਕਾਰ ਤਾਂ ਜ਼ਿਆਦਾ ਕਰਦੀ ਉਸ ਵਰਗ ਦਾ ਹੀ ਹੈ, ਕਿਸਾਨਾਂ ਨਾਲ ਹਮੇਸ਼ਾ ਵਿਤਕਰਾ ਕਰਦੀ ਰਹੀ ਹੈ। ਇਹ ਪਹਿਲਾਂ ਛੋਟ ਦੇ ਦੇਣੀ ਚਾਹੀਦੀ ਸੀ, ਉਹਨਾਂ ਨਾਲ ਇਹ ਨੁਕਸਾਨ ਹੋ ਜਾਂਦਾ, ਉਹਦੇ ਬਾਅਦ ਬਾਅਦ ਵਿੱਚ ਪਤਾ ਕਿਸੇ ਨੂੰ ਮਿਲ ਜੂਗਾ, ਕਿਸੇ ਨੂੰ ਨਹੀਂ, ਬੜਾ ਔਖਾ ਹੋ ਜਾਂਦਾ।